ਜੇ ਮੈਂ ਪੁੱਛਾਂ ਜੀ, ਜੰਡ ਦੇ ਹੇਠ ਕਿਹਨੂੰ ਵੱਢਿਆ ਗਿਆ ਸੀ? ਕਮੈਂਟ ਬਾਕਸ ਵਿੱਚ ਹਨੇਰੀ ਆ ਜਾਏਗੀ, ਮਿਰਜ਼ਾ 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 ਮਿਰਜ਼ਾ। ਪਰ ਜੇ ਮੈਂ ਪੁੱਛ ਲਾਂ ਚਮਕੌਰ ਦੀ ਜੰਗ ਦੇ ਵਿੱਚ ਕਿੰਨੇ ਪਿਆਰੇ ਸ਼ਹੀਦ ਹੋਏ ਸਨ, ਮੈਨੂੰ ਲੱਗਦਾ ਬਹੁਤ ਘੱਟ ਕਮੈਂਟ ਆਣਗੇ, ਨਾ ਦੇ ਬਰਾਬਰ ਹੀ ਹੋਣਗੇ, ਕਿਉਂਕਿ ਅਸੀਂ ਸਾਰੇ, ਮੈਂ ਵੀ ਉਹਦੇ ਵਿੱਚ ਹੀ ਹਾਂ, ਇਤਿਹਾਸ ਤੋਂ ਦੂਰ ਹੁੰਦੇ ਜਾ ਰਹੇ ਹਾਂ, ਪਰ ਕੋਸ਼ਿਸ਼ ਕਰ ਰਹੇ ਹਾਂ ਇਤਿਹਾਸ ਨਾਲ ਜੁੜੀਏ, ਜਿੰਨਾ ਕੁ ਜਾਣਕਾਰੀ ਹਾਸਲ ਹੁੰਦੇ ਆ ਆਪ ਸਾਰਿਆਂ ਨਾਲ ਸਾਂਝਾ ਕਰ ਦਿੰਦੇ ਹਾਂ। ਸੋ ਜਿਨ੍ਹਾਂ ਨੂੰ ਪਤਾ ਹੈ ਕਮੈਂਟ ਰਾਹੀਂ ਜਵਾਬ ਦੇ ਸਕਦੇ ਹਨ ਕਿ ਚਮਕੌਰ ਦੀ ਜੰਗ ਦੇ ਵਿੱਚ ਕਿੰਨੇ ਪਿਆਰੇ ਸ਼ਹੀਦ ਹੋਏ ਸਨ ਤੇ ਉਹਨਾਂ ਦੇ ਕੀ ਨਾਮ ਸਨ। ਸੋ ਇਸ ਸਵਾਲ ਦਾ ਸਹੀ ਜਵਾਬ ਹੈ ਜੀ, ਚਮਕੌਰ ਦੀ ਜੰਗ ਦੇ ਵਿੱਚ ਤਿੰਨ ਪਿਆਰੇ ਸ਼ਹੀਦ ਹੋਏ ਸਨ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਅਤੇ ਭਾਈ ਸਾਹਿਬ ਸਿੰਘ ਜੀ। mata sahib kaur ji ਦੇ ਮਾਤਾ ਜੀ ਅਤੇ ਪਿਤਾ ਜੀ ਦਾ ਕੀ ਨਾਮ ਸੀ? ਜੇ ਤੁਹਾਨੂੰ ਇਸ ਸਵਾਲ ਦਾ ਜਵਾਬ ਪਤਾ ਹੈ, ਤੁਸੀਂ ਕਮੈਂਟ ਰਾਹੀਂ ਜਵਾਬ ਦੇ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਬੱਚਿਆਂ ਨਾਲ ਸਾਂਝਾ ਜ਼ਰੂਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਹਰ ਇੱਕ ਵੀਰ ਭੈਣ ਤੱਕ ਪਹੁੰਚ ਸਕੇ। mata sahib kaur ji ਦੇ ਮਾਤਾ ਜੀ ਦਾ ਨਾਮ ਮਾਤਾ ਜਸਦੇਵੀ ਜੀ ਅਤੇ ਪਿਤਾ ਜੀ ਦਾ ਨਾਮ ਭਾਈ ਹਰਭਗਵਾਨ ਸੀ। ਨਾਲ ਹੀ ਮੈਂ ਤੁਹਾਨੂੰ ਦੱਸਦਾ ਕਿ mata sahib kaur ji ਦਾ ਜਨਮ ਰੋਹਤਾਸ ਪਾਕਿਸਤਾਨ ਵਿਖੇ ਹੋਇਆ ਸੀ। mata sahib kaur ji ਨੂੰ ਖਾਲਸੇ ਦੀ ਮਾਤਾ ਹੋਣ ਦਾ ਮਾਣ ਪ੍ਰਾਪਤ ਹੈ।
ਆਪਣੇ WhatsApp ਤੇ ਜੀ ਇੱਕ ਵੀਰ ਜੀ ਦਾ ਮੈਸੇਜ ਆਇਆਗਾ ਜੋ ਕਿ ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੀ ਹਾਂ ਜੀ।
ਜੀ ਕਰੋ ਜੀ ਜ਼ਰੂਰ।
ਉਹ ਲਿਖਦੇ ਹਨ ਕਿ ਕੁਝ ਇਤਿਹਾਸਕਾਰ ਲਿਖਦੇ ਸਨ ਕਿ mata ajit kaur ji ਤੇ mata sundri ji ਇੱਕ ਸਨ, ਇਸੇ ਕਰਕੇ ਚਾਰ ਸਾਹਿਬਜ਼ਾਦੇ ਦੀ ਮਾਤਾ ਬੀਬੀ ਅਜੀਤ ਕੌਰ ਜੀ ਸਨ। ਤੁਹਾਡੇ ਕੀ ਵਿਚਾਰ ਹਨ, ਜ਼ਰੂਰ ਦੱਸੋ ਜੀ।
ਸਤਬੀਰ ਸਿੰਘ ਜੀ ਦੀ ਇੱਕ ਕਿਤਾਬ ਹੈ ਜੀ, ਉਹਦੇ ਵਿੱਚ ਇੱਕ ਕੁਐਸਚਨ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ
ਜੀ। ਜੀ
ਦੇ ਕੀ ਨਾਮ ਹਨ?
ਠੀਕ ਹੈ ਜੀ।
ਗੁਰੂ ਗੋਬਿੰਦ ਸਿੰਘ ਜੀ ਦੇ ਮਹਿਲਾਂ ਦੇ ਕੀ ਨਾਮ ਹਨ? ਮਤਲਬ ਗੁਰੂ ਗੋਬਿੰਦ ਸਿੰਘ ਜੀ ਮਹਿਲਾਂ ਦਾ ਅਰਥ ਜਿੰਨਾ ਕਿ ਮੈਂ ਸਮਝਦਾ, ਜਿੰਨਾ ਕਿ ਮੈਂ ਪੜ੍ਹਿਆ ਜਾਂ ਸਮਝਿਆ, ਸੁਪਤਨੀ ਦੇ ਬਾਰੇ ਗੱਲ ਕੀਤੀ ਜਾਂਦੀ ਹੈ ਮਹਿਲਾਂ, ਠੀਕ ਹੈ ਜੀ।
ਜੀ। ਹਾਂਜੀ। ਜੀ। ਹਾਂਜੀ।
ਤੇ ਉੱਥੇ ਤਿੰਨ ਨਾਮ ਆਉਂਦਾ, ਇੱਕ mata ajit kaur ji, ਇੱਕ mata sundri ji ਤੇ ਇੱਕ ਮਾਤਾ ਸਾਹਿਬ ਕੌਰ ਜੀ ਤੇ ਮਾਤਾ ਸਾਹਿਬ ਦੇਵਾ ਜੀ ਵੀ ਕਿਹਾ ਜਾਂਦਾ ਇਹਨਾਂ ਨੂੰ, ਮਾਤਾ ਸਾਹਿਬ ਕੌਰ ਵੀ ਕਿਹਾ ਜਾਂਦਾ, ਮਾਤਾ ਸਾਹਿਬ ਦੇਵਾ ਜੀ ਵੀ ਕਿਹਾ ਜਾਂਦਾ।
ਅੱਛਾ। ਜੀ। ਹਾਂਜੀ। ਜੀ। ਹੂੰ। ਦੇਵਾ ਜੀ ਵੀ।
ਅੰਮ੍ਰਿਤ ਛਕਣ ਤੋਂ ਪਹਿਲਾਂ ਮਾਤਾ ਸਾਹਿਬ ਦੇਵਾ ਜੀ ਸੀ, ਅੰਮ੍ਰਿਤ ਛਕਣ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ, ਠੀਕ ਹੈ ਜੀ।
ਸਾਹਿਬ ਕੌਰ ਜੀ।
ਤੇ ਜੇ ਅਸੀਂ ਵਿਕੀਪੀਡੀਆ ਤੇ ਚੈੱਕ ਕਰਦੇ ਹਾਂ, ਵਿਕੀਪੀਡੀਆ ਤੇ ਹੀ ਬਕਾਇਦਾ ਲਿਖਿਆ ਕਿ ਜਦੋਂ ਮਾਤਾ ਸਾਹਿਬ ਕੌਰ ਜੀ ਦਾ ਗੁਰੂ ਗੋਬਿੰਦ ਸਿੰਘ ਦੇ ਨਾਲ ਆਨੰਦ ਕਾਰਜ ਹੋਇਆ, ਉਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦਾ mata ajit kaur ji ਅਤੇ mata sundri ji ਦੇ ਨਾਲ ਆਨੰਦ ਕਾਰਜ ਵਿਆਹ ਹੋ ਚੁੱਕਿਆ ਸੀ।
ਹਾਂਜੀ। ਹਾਂਜੀ। ਜੀ ਠੀਕ ਹੈ ਜੀ।
ਸੋ ਬਾਕੀ ਵਿਸਥਾਰਪੂਰਵਕ ਜੇ ਤੁਸੀਂ ਜਾਣਨਾ ਚਾਹੁੰਦੇ ਹੋ ਤਾਂ ਮੈਂ ਪਹਿਲੀ ਬੇਨਤੀ ਕਰ ਚੁੱਕਿਆ ਕਿ ਤੁਸੀਂ ਇੱਕ ਵਿਦਵਾਨ ਪ੍ਰਚਾਰਕ ਨੂੰ ਪੁੱਛ ਲਿਓ, ਉਹਨਾਂ ਨੂੰ ਬਿਹਤਰ ਪਤਾ ਹੋਵੇਗਾ।
ਜੀ।
ਤੇ ਆਪਾਂ ਜਦੋਂ ਉੱਥੇ ਜਾਂਦੇ ਹਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਪੌਂਟਾ ਸਾਹਿਬ, ਉੱਥੇ ਵੀ ਇਹ ਲਿਖਿਆ ਹੈ ਕਿ ਇੱਥੇ ਬਾਬਾ ਅਜੀਤ ਸਿੰਘ ਜੀ ਦਾ ਜਨਮ ਹੋਇਆ ਸੀਗਾ mata sundari ji ਦੀ ਕੁੱਖੋਂ, ਠੀਕ ਹੈ ਜੀ।
ਜੀ ਜੀ। ਹਾਂਜੀ। ਬਿਲਕੁਲ ਜੀ।
ਤੇ ਜਦੋਂ ਅਸੀਂ ਗੁਰੂ ਕੇ ਮਹਿਲ ਅਨੰਦਪੁਰ ਸਾਹਿਬ ਜਾਂਦੇ ਹਾਂ, ਉੱਥੇ ਲਿਖਿਆ ਹੈ ਬਕਾਇਦਾ ਕਿ ਇੱਥੇ ਤਿੰਨ ਸਾਹਿਬਜ਼ਾਦਿਆਂ ਦਾ ਜਨਮ ਹੋਇਆ ਸੀਗਾ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ, ਜੋਰਾਵਰ ਸਿੰਘ ਜੀ ਅਤੇ ਫਤਿਹ ਸਿੰਘ ਜੀ, mata ajit kaur ji ਦੀ ਕੁੱਖੋਂ।
ਅਨੰਦਪੁਰ ਸਾਹਿਬ। ਜੀ। ਫਤਿਹ ਸਿੰਘ ਜੀ। ਹਾਂਜੀ।
ਬਾਕੀ ਇਹ ਕੰਮ ਵਿਦਵਾਨਾਂ ਦਾ ਹੈ, ਪ੍ਰਚਾਰਕਾਂ ਦਾ।
ਹਾਂਜੀ।
ਅਕਸਰ ਮੈਂ ਇਹ ਗੱਲ ਕਰਦਾ, ਮੈਂ ਪਹਿਲੇ ਵੀ ਇੱਕ ਦੋ ਵਾਰ ਵੀਡੀਓ ਬਣਾ ਚੁੱਕਿਆ, ਜਦੋਂ ਅਸੀਂ ਗੁਰੂ ਨਾਨਕ ਸਾਹਿਬ ਜੀ ਦੇ ਪੜਦਾਦਾ ਜੀ ਦਾ ਨਾਮ ਸਰਚ ਕਰਦੇ ਹਾਂ ਤਾਂ ਦੋ ਕਿਤਾਬਾਂ ਵਿੱਚ ਦੋ ਵੱਖਰੇ ਵੱਖਰੇ ਨਾਮ ਲਿਖੇ ਹੋਏ ਨੇ।
ਹਾਂਜੀ। ਹਾਂਜੀ। ਬਿਲਕੁਲ ਜੀ।
ਮੈਂ ਕਈ ਵਾਰ ਬੇਨਤੀ ਕਰ ਚੁੱਕਿਆ ਕਿ ਵਿਦਵਾਨਾਂ ਨੂੰ ਚਾਹੀਦਾ, ਪ੍ਰਚਾਰਕਾਂ ਨੂੰ ਚਾਹੀਦਾ ਕਿ ਇਹਨਾਂ ਗੱਲਾਂ ਵੱਲ ਧਿਆਨ ਦੇਣ।
ਹੂੰ।
ਜੋ ਸਾਡੇ ਕੋਲ ਨਾਮ ਆ ਰਹੇ ਨੇ, ਇੱਕ ਹੀ ਆਣੇ ਚਾਹੀਦੇ ਨੇ, ਦੋ ਜਿਹੜੇ ਆ ਰਹੇ ਨੇ ਦੋ ਨਹੀਂ ਆਣੇ ਚਾਹੀਦੇ, ਇੱਕ ਹੀ ਆਣਾ ਚਾਹੀਦਾ।
ਬਿਲਕੁਲ।
ਕਿਉਂ? ਇਹਦਾ ਨੁਕਸਾਨ ਕੀ ਹੁੰਦਾ? ਮੰਨ ਲਓ ਜਿਵੇਂ ਵੀਰ ਜੀ ਨੇ ਕਿਹਾ ਕਿ ਮਾਤਾ ਅਜੀਤ ਕੌਰ ਜੀ ਨੇ, ਆਪਾਂ ਕਹਿ ਦਈਏ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ mata ajit kaur ji ਨੇ।
ਜੀ। ਹਾਂਜੀ। ਜੀ। ਜੀ।
ਕੋਈ ਵੀਰ ਮਿਲੇ ਗੈਰ ਸਿੱਖ ਹੋਵੇ, ਆਪਾਂ ਉਹਨੂੰ ਕਹਿ ਦਈਏ ਕਿ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ mata ajit kaur ji ਸਨ।
ਹਾਂਜੀ।
ਉਹ ਜਾਏ ਪੌਂਟਾ ਸਾਹਿਬ ਔਰ ਉੱਥੇ ਜਾ ਕੇ ਪੜ੍ਹੇ, ਉੱਥੇ ਲਿਖਿਆ ਹੋਵੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੇ ਮਾਤਾ ਜੀ mata sundri ji ਸਨ, ਤਾਂ ਉਹ ਤਾਂ ਆ ਕੇ ਸਾਨੂੰ ਕਹੇਗਾ ਭਾਈ ਸਾਹਿਬ ਤੁਸੀਂ ਸਾਨੂੰ ਗਲਤ ਦੱਸਿਆ।
ਹਾਂਜੀ। ਬਿਲਕੁਲ ਜੀ, ਇੱਥੇ ਸਾਰੇ ਕਿਤੇ ਆਪਾਂ ਗਲਤ ਸਾਬਿਤ ਹੁੰਦੇ, ਚਾਹੇ ਆਪਾਂ ਸਹੀ ਹੀ ਦੱਸਿਆ ਹੈਗਾ।
ਠੀਕ ਹੈ, ਅੱਜ ਆਪਾਂ ਦੇਖਦੇ ਹਾਂ ਸਟੇਜਾਂ ਤੇ ਪ੍ਰਚਾਰਕ ਦੂਜੇ ਦੇ ਬਾਰੇ ਬੋਲਦੇ ਨੇ, ਇਹ ਲੜਾਈ ਝਗੜੇ ਚੱਲ ਕਿਉਂ ਰਹੇ ਨੇ?
ਹੂੰ।
ਕੋਈ ਕਿਤਾਬਾਂ ਦੇ ਵਿੱਚ ਨਾ ਵੱਖਰੇ ਵੱਖਰੇ ਨਾਮ, ਵੱਖਰੀ ਵੱਖਰੀ ਡੇਟ।
ਹੂੰ।
ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵੀ ਵਿਵਾਦ ਛਿੜ ਜਾਂਦਾ ਕਿ ਕਦੋਂ ਉਹਨਾਂ ਦਾ ਪ੍ਰਕਾਸ਼, ਗੁਰੂ ਗੋਬਿੰਦ ਸਿੰਘ ਦੇ ਪ੍ਰਕਾਸ਼ ਪੁਰਬ ਨੂੰ ਲੈ ਕੇ ਵਿਵਾਦ ਛਿੜ ਜਾਂਦਾ ਕਿ ਬਾਈ ਦਸੰਬਰ ਨੂੰ ਹੈ, ਛੱਬੀ ਦਸੰਬਰ ਨੂੰ ਹੈ, ਪੰਜ ਜਨਵਰੀ ਨੂੰ ਹੈ ਜਾਂ ਕਿਸ ਡੇਟ ਨੂੰ ਹੈ।
ਬਿਲਕੁਲ ਜੀ। ਹੂੰ। ਜੀ।
ਵੱਖਰੀ ਵੱਖਰੀ ਡੇਟਾਂ ਆਈ ਜਾਂਦੀਆਂ ਨੇ।
ਬਿਲ
ਸੋ ਇਹ ਸਾਰਾ ਜਿਹੜਾ ਮਸਲਾ ਨਾ, ਇਹ ਮੇਰੇ ਵਰਗੇ ਬੰਦੇ ਅੱਜ ਤਾਂ ਕੁਝ ਵੀ ਨਹੀਂ ਹੈਗੇ, ਕੁਝ ਵੀ ਨਹੀਂ ਹੈ, ਜ਼ੀਰੋ ਆ।
ਹੂੰ।
ਲੇਕਿਨ ਜਿਹੜੇ ਵਿਦਵਾਨ ਨੇ, ਪ੍ਰਚਾਰਕ ਨੇ, ਅਗਰ ਉਹ ਇਹ ਸੋਚਣ ਕਿ ਫੇਸਬੁੱਕ ਤੇ ਬਹਿ ਕੇ ਨਿਬੇੜ ਦਾਂਗੇ, ਫੇਸਬੁੱਕ ਤੇ ਬਹਿ ਕੇ ਨਹੀਂ ਨਿਬੜਨੇ।
ਨਹੀਂ।
ਇਹ ਤਾਂ ਉਹਨਾਂ ਨੂੰ ਚਾਹੀਦਾ ਇਕੱਤਰ ਹੋਣ। ਆਪਾਂ ਇਹ ਕਹਿ ਸਕਦੇ ਆ ਜਿਹੜੇ ਭੁਲੇਖੇ ਪਏ ਹੋਏ ਨੇ ਇਹਨਾਂ ਨੂੰ ਦੂਰ ਕੀਤਾ ਜਾ ਸਕੇ ਤਾਂ ਕਿ ਇੱਕ ਸੋਹਣਾ ਮਾਹੌਲ ਬਣੇ, ਹਨਾ ਜੀ।
ਹੂੰ। ਹਾਂਜੀ। ਬਿਲਕੁਲ ਜੀ।
ਕਿਉਂਕਿ ਮੈਂ ਬਿਲਕੁਲ ਨਹੀਂ ਚਾਹੁੰਦਾ ਕਿ ਕਦੀ ਵੀ ਐਦਾਂ ਕੁਛ ਨਾ ਮਤਲਬ ਕਿ ਵਿਵਾਦ ਵਾਲੀ ਗੱਲਾਂ ਕੀਤੀਆਂ ਜਾਣ,
ਛੋਟੀ-ਛੋਟੀ ਗੱਲਾਂ ਨੂੰ ਲੈ ਕੇ ਵੱਡੇ-ਵੱਡੇ ਵਿਵਾਦ ਹੋ ਜਾਂਦੇ ਨੇਗੇ ਤੇ ਫਿਰ ਅੱਗੇ ਤਾਂ ਤੁਹਾਨੂੰ ਪਤਾ ਹੀ ਹੈਗਾ ਸਾਰਾ ਕਿੱਥੇ ਤੋਂ ਕਿੱਥੇ ਗੱਲ ਪਹੁੰਚ ਜਾਂਦੀ ਹੈ।
ਬਹੁਤ ਵੱਡੇ ਵਿਵਾਦ ਹੋ ਜਾਂਦੇ ਨੇ। ਜੀ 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 ਸੋ ਬੇਨਤੀ ਹੈ, ਹਾਂ ਇੱਕ ਬੇਨਤੀ ਹੋਰ ਹੈ ਕਿ ਠੀਕ ਹੈ, ਸਟੱਡੀ ਹੋਣੀ ਜ਼ਰੂਰੀ ਹੈ, ਜਾਣਕਾਰੀ ਹੋਣੀ ਜ਼ਰੂਰੀ ਹੈ।
ਹਾਂਜੀ।
ਮੇਰੀ ਕਹੀ ਸਾਰੀ ਗੱਲ ਸਹੀ ਹੋਵੇ ਜ਼ਰੂਰੀ ਨਹੀਂ ਹੈ। ਮੈਂ ਆਪ ਜੀ ਨੂੰ ਫਿਰ ਬੇਨਤੀ ਕਰਦਾ ਹਾਂ ਤੇ ਪੜ੍ਹ ਕੇ ਆਪ ਜੀ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ।
ਜੀ।
ਹੋ ਸਕਦਾ ਜੋ ਅਸੀਂ ਪੜ੍ਹ ਰਹੇ ਹਾਂ, ਜਿਸ ਕਿਤਾਬ ਤੋਂ ਪੜ੍ਹ ਰਹੇ ਹਾਂ, ਉਸ ਕਿਤਾਬ 'ਚ ਗਲਤ ਲਿਖਿਆ ਹੋਵੇ, ਹੋ ਸਕਦਾ ਤੁਸੀਂ ਕਿਸੇ ਹੋਰ ਕਿਤਾਬ 'ਚੋਂ ਪੜ੍ਹਿਆ ਹੋਵੇ, ਹੋ ਸਕਦਾ।
ਹਾਂਜੀ, ਬਿਲਕੁਲ। ਹੂੰ।
ਠੀਕ ਹੈ, ਇਸ ਕਰਕੇ ਕਿਸੇ ਦੀ ਸਾਰੀ ਗੱਲ ਨੂੰ ਸੌ ਪਰਸੈਂਟ ਸਹੀ ਮੰਨ ਲੈਣਾ ਇਹ ਗੱਲ ਗਲਤ ਹੈ। ਲੇਕਿਨ ਆਪਾਂ ਨੇ ਕਰਨਾ ਕੀ ਹੈ, ਉਸ ਗੱਲ ਨੂੰ ਮੇਰੇ ਲੱਗਦਾ ਸਾਰੇ ਸਹਿਮਤ ਹੋ ਜਾਣਗੇ ਕਿ ਆਪਾਂ ਨੇ ਨਾ ਗੁਰਬਾਣੀ ਨੂੰ ਸਮਝਣਾ ਹੈ ਔਰ ਆਪਣੇ ਜੀਵਨ ਦੇ ਵਿੱਚ ਲੈ ਕੇ ਆਉਣਾ।
ਹਾਂਜੀ। ਜੀ।
ਮੈਂ ਵੀ ਕੋਸ਼ਿਸ਼ ਕਰਾਂ, ਆਪ ਜੀ ਵੀ ਕੋਈ ਸਾਰੇ ਕੋਸ਼ਿਸ਼ ਕਰੀਏ ਕਿ ਆਪਾਂ ਨੇ ਲੜਨਾ ਨਹੀਂ ਕਿਸੇ ਨਾਲ। ਜੇ ਕੋਈ ਕਹਿੰਦਾ ਉਹਨੂੰ ਬੜੇ ਪਿਆਰ ਨਾਲ ਕਿ ਭਾਈ ਸਾਹਿਬ ਜੀ ਮੈਂ ਨਾ ਇਹ ਪੜ੍ਹਿਆ ਸੀਗਾ, ਉਹ ਅਗਲਾ ਜਵਾਬ ਦੇ ਕਿ ਵੀਰ ਜੀ ਮੈਂ ਨਾ ਇਹ ਪੜ੍ਹਿਆ ਸੀ, ਇਸ ਕਿਤਾਬ ਦੇ ਵਿੱਚੋਂ ਪੜ੍ਹਿਆ ਸੀ, ਹੱਲ ਹੀ ਹੋ ਗਿਆ।
ਹਾਂਜੀ। ਬਿਲਕੁਲ ਜੀ।
ਜ਼ਿਆਦਾ ਲੜਨ ਲੱਗ ਜਾਣਾ, ਇੱਕ ਦੂਜੇ ਪੁੱਠਾ ਹੀ ਬੋਲਣ ਲੱਗ ਜਾਂਦੇ ਆ, ਫਿਰ ਵਿਵਾਦ ਵੱਧਦਾ।
ਬਿਲਕੁਲ ਜੀ।
ਠੀਕ ਹੈ, ਸੋ ਮੇਰੀ ਇਹੀ ਬੇਨਤੀ ਹੈ ਜੀ ਕਿ ਵਿਵਾਦ ਨਾ ਖੜਾ ਕਰੋ, ਪਿਆਰ ਨਾਲ ਰਹੋ, ਮਿਲ ਜੁਲ ਕੇ ਰਹੋ।
ਹੂੰ।
ਤੇ ਜਿੰਨਾ ਕੁ ਮੈਨੂੰ ਜਾਣਕਾਰੀ ਸੀ ਮੈਂ ਆਪਣੇ ਹਿਸਾਬ ਨਾਲ ਜਵਾਬ ਦਿੱਤਾ ਹੈ ਜੀ। ਬਾਕੀ ਆਪ ਜੀ ਆਪਣੇ ਵਿਚਾਰ ਕਮੈਂਟ ਰਾਹੀਂ ਦੇਖ ਸਕਦੇ ਹੋ।
ਜੀ।
ਧੰਨਵਾਦ ਜੀ।